ਅਲਵਿਦਾ ਆਖ ਰਿਹਾ 2023 ਸਾਲ ਪੰਜਾਬ ਲਈ ਨਵੇਂ ਸਾਲ ਵਾਸਤੇ ਵੱਡੀਆਂ ਚੁਣੌਤੀਆਂ ਛੱਡ ਕੇ ਜਾ ਰਿਹਾ, ਵੱਡੇ ਸੁਨੇਹੇ। ਜੀ ਹਾਂ, ਨਵਾਂ ਸਾਲ 2024 ਪੰਜਾਬ ਦੀ ਦਿਸ਼ਾ ਅਤੇ ਦਸ਼ਾ ਤੈਅ ਕਰੇਗਾ। ਮਿਸਾਲ ਵਜੋਂ ਦੇਸ਼ ਦੀਆਂ ਪਾਰਲੀਮੈਂਟ ਦੀਆਂ ਆ ਰਹੀਆਂ ਚੋਣਾਂ ਅਗਲੇ ਸਾਲ, ਜਿਹੜੀਆਂ ਦੇਸ਼ ਦੇ ਲਈ ਇੱਕ ਨਵਾਂ ਰਾਜਸੀ ਸੁਨੇਹਾ ਦੇਣਗੀਆਂ। ਉੱਥੇ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬੀ ਇਹ ਤੈਅ ਕਰਨਗੇ ਕਿ ਬਦਲੀਆਂ ਹੋਈਆਂ ਪਰਿਸਥਿਤੀਆਂ 'ਚ ਪੰਜਾਬ ਕਿਸ ਦੇ ਨਾਲ ਖੜ੍ਹਾ ਹੈ। ਪਿਛਲੇ ਸਮੇਂ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਪੰਜਾਬੀਆਂ ਨੇ ਫਤਵਾ ਦਿੱਤਾ 92 ਸੀਟਾਂ ਦੇ ਕੇ ਕਿ ਪੰਜਾਬ ਆਪ ਦੇ ਨਾਲ ਖੜ੍ਹਾ ਹੈ। ਕੀ ਹੁਣ ਪੰਜਾਬ ਉਹਨਾਂ ਧਿਰਾਂ ਨਾਲ ਹੀ ਖੜੇਗਾ ਜਾਂ ਕੋਈ ਬਦਲਵਾਂ ਸੁਨੇਹਾ? ਇਹ ਤੈਅ ਤਾਂ ਜਿੱਦਾਂ ਮੈਂ ਕਿਹਾ ਕਿ 2024 ਹੀ ਕਰੇਗਾ। ਜੋ ਮੌਜੂਦਾ ਪ੍ਰਸਥਿਤੀਆਂ ਇਸ ਵੇਲੇ ਬਣੀਆਂ ਪੰਜਾਬ ਦਾ, ਜਦੋਂ ਆਪਾਂ ਰਾਜਸੀ ਮਾਹੌਲ ਉਸ ਦਾ ਜ਼ਿਕਰ ਕਰਦੇ ਹਾਂ, ਆਪ ਜਿਹੜੀ ਹਾਕਮ ਧਿਰ ਹੈ, ਦੂਜੇ ਪਾਸੇ ਕਾਂਗਰਸ ਜਿਹੜੀ ਮੁੱਖ ਵਿਰੋਧੀ ਧਿਰ ਹੈ। ਜਿਹੜਾ ਸਾਲ ਅਲਵਿਦਾ ਆਖ ਰਿਹਾ, ਉਹ ਸਾਲ ਦੇ ਵਿੱਚ ਦੋਵੇਂ ਧਿਰਾਂ ਤੈਅ ਨਹੀਂ ਕਰ ਸਕੀਆਂ ਕਿ ਪਾਰਲੀਮੈਂਟ ਚੋਣ ਦੇ ਲਈ ਮਿਲ ਕੇ ਚੱਲਿਆ ਜਾਏ ਜਾਂ ਅਲੱਗ-ਅਲੱਗ ਚੋਣ ਲੜੀ ਜਾਏ। ਹੁਣ ਜਦੋਂ 2024 ਆਏਗਾ, ਉਹ 'ਚ ਫੈਸਲਾ ਜ਼ਰੂਰ ਹੋਏਗਾ ਕਿ ਦੋਵੇਂ ਧਿਰਾਂ ਨੇ ਇਕੱਠੇ ਚੱਲਣਾ ਜਾਂ ਅਲੱਗ-ਅਲੱਗ ਚੱਲਣਾ ਹੈ। ਗੱਲ ਕੇਵਲ ਇਹਨਾਂ ਧਿਰਾਂ ਦੇ ਫੈਸਲੇ ਦੀ ਨਹੀਂ ਹੈ, ਗੱਲ ਇਹ ਵੀ ਹੈ ਕਿ ਕੀ ਪੰਜਾਬ ਜਿਹੜਾ ਵੀ ਇਹ ਫੈਸਲਾ ਲੈਣਗੇ ਉਹ ਪ੍ਰਵਾਨ ਹੋਏਗਾ, ਆਪ ਤੇ ਕਾਂਗਰਸ ਦਾ ਗੱਠਜੋੜ ਪ੍ਰਵਾਨ ਕੀਤਾ ਜਾਏਗਾ ਜਾਂ ਵੱਖਰੇ ਵੱਖਰੇ ਤੌਰ ਤੇ ਜਦੋਂ ਧਿਰਾਂ ਸਾਹਮਣੇ ਆਉਣਗੀਆਂ ਉਹਨਾਂ ਚੋਂ ਕਿਹੜੀ ਧਿਰ ਦੇ ਹੱਕ 'ਚ ਫਤਵਾ ਹੋਏਗਾ। ਦੂਜੀਆਂ ਹੋਰ ਵੀ ਵੱਡੀਆਂ ਧਿਰਾਂ ਨੇ, ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਸਕਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਹਾਂ। ਬਿਲਕੁਲ ਇਸੇ ਤਰ੍ਹਾਂ ਜਿਹੜਾ ਅਲਵਿਦਾ ਆਖ ਰਿਹਾ ਸਾਲ, ਉਹਦੇ ਦੋਨੇ ਧਿਰਾਂ ਇਹ ਤੈਅ ਨਹੀਂ ਕਰ ਸਕੀਆਂ ਕਿ ਭਾਜਪਾ ਅਤੇ ਅਕਾਲੀ ਦਲ ਇਕੱਠੇ ਚੱਲਣਗੇ ਗੱਠਜੋੜ ਦੇ ਤੌਰ ਤੇ ਜਾਂ 24 ਚ ਪਾਰਲੀਮੈਂਟ 'ਚ ਅਲੱਗ-ਅਲੱਗ ਆਹਮਣੋ ਸਾਹਮਣੇ ਹੋਣਗੇ। ਇਹਨਾਂ ਦਾ ਅਲੱਗ-ਅਲੱਗ ਹੋਣਾ ਵੀ ਪੰਜਾਬ ਲਈ ਨਵੀਂ ਦਿਸ਼ਾ ਤੇ ਦਿਸ਼ਾ ਤੈਅ ਕਰੇਗਾ। ਇਹਨਾਂ ਦਾ ਗੱਠਜੋੜ ਹੋਣਾ ਵੀ ਪੰਜਾਬ ਦੀ ਰਾਜਨੀਤੀ ਨੂੰ ਇੱਕ ਨਵੀਂ ਸੇਧ ਦੇਗਾ। ਦੇਖਣਾ ਹੋਏਗਾ ਕਿ ਆਪ ਤੇ ਕਾਂਗਰਸ, ਅਕਾਲੀ ਦਲ ਤੇ ਭਾਜਪਾ ਇੱਕ ਪਲੇਟਫਾਰਮ ਤੇ ਆਉਂਦੇ ਆ ਇੱਕ ਦੂਜੇ ਦੇ ਮੁਕਾਬਲੇ 'ਚ ਜਾਂ ਚਾਰੇ ਧਿਰਾਂ ਵੱਖਰੇ ਵੱਖਰੇ ਤੌਰ ਤੇ। ਇਹ ਗੱਲ ਜ਼ਰੂਰ ਇਹਦੇ 'ਚ ਹੋਰ ਵਾਧਾ ਮੈਂ ਕਰਨਾ ਚਾਹਾਂਗਾ ਆਪਣੇ ਦਰਸ਼ਕਾਂ ਦੇ ਲਈ। ਅਕਾਲੀ ਦਲ ਜਿੱਥੇ ਭਾਜਪਾ ਨਾਲ ਗੱਲ ਕਰ ਰਿਹਾ, ਉੱਥੇ ਕਮਿਊਨਿਸਟਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਕਿ ਪਾਰਲੀਮੈਂਟ ਚੋਣਾਂ 'ਚ ਕਮਿਊਨਿਸਟਾਂ ਨਾਲ ਵੀ ਸਾਂਝ ਕੀਤੀ ਜਾ ਸਕਦੀ ਹੈ। ਜੇਕਰ ਅਜਿਹੀ ਸਥਿਤੀ ਬਣਦੀ ਹੈ ਤਾਂ ਪੰਜਾਬ ਲਈ ਇੱਕ ਵੱਖਰਾ ਹੋਰ ਰਾਜਸੀ ਮਾਹੌਲ ਬਣਨ ਜਾ ਰਿਹਾ ਹੈ।
ਇਹ ਤਾਂ ਸਵਾਲ ਹੈ ਕੇਵਲ ਰਾਜਸੀ ਧਿਰਾਂ ਦਾ। ਜੇ ਆਪਾਂ ਪੰਜਾਬ ਦੇ ਮੁੱਦਿਆਂ ਦੀ ਵੀ ਗੱਲ ਕਰਦੇ ਹਾਂ, 24 ਦੀਆਂ ਬਰੂਹਾਂ ਤੇ ਆਉਂਦੇ ਹੀ ਸਭ ਤੋਂ ਵੱਡਾ ਸਵਾਲ SYL, Sutlej Jamuna link ਨਹਿਰ, ਸੁਪਰੀਮ ਕੋਰਟ 'ਚ ਕੇਸ ਲੱਗੇਗਾ। ਪੰਜਾਬ ਜਿਹੜਾ ਹੈਗਾ ਆਪਣੇ ਹੱਕਾਂ ਦੀ ਲੜਾਈ ਲੜੇਗਾ। ਹਰਿਆਣਾ ਇਹ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਸਾਡੇ ਹਿੱਸੇ ਦਾ ਪਾਣੀ ਦੱਬੀ ਬੈਠਾ ਹੈ। ਕੇਂਦਰ ਜਿਹੜਾ ਹੁਣ ਤੱਕ ਸਾਲਸ ਦੇ ਤੌਰ ਤੇ ਦੋਨਾਂ ਮੁੱਖ ਮੰਤਰੀਆਂ ਦੀ ਪੰਜਾਬ ਤੇ ਹਰਿਆਣਾ ਦੀਆਂ ਮੀਟਿੰਗਾਂ ਕਰਾਉਂਦਾ ਰਿਹਾ ਹੈ, ਸਾਲਸ ਦੀ ਕੀ ਭੂਮਿਕਾ ਹੋਏਗੀ ਜਦੋਂ ਸੁਪਰੀਮ ਕੋਰਟ ਜਾਣਗੇ? ਕੀ ਸਾਲਸ, ਜਦੋਂ ਕੇਂਦਰ ਦੀ ਮੈਂ ਗੱਲ ਕਰਦਾ, ਉਹ ਹਰਿਆਣੇ ਨਾਲ ਖੜਾ ਹੋਏਗਾ ਜਾਂ ਪੰਜਾਬ ਨਾਲ ਖੜਾ ਹੋਏਗਾ? ਨਜ਼ਰਾਂ ਤਾਂ ਇਸ ਤੇ ਵੀ ਬਣੀਆਂ ਰਹਿਣਗੀਆਂ, ਪਰ ਜਿਹੜੀ ਹੁਣ ਕੁਝ ਦਿਨ ਪਹਿਲਾਂ ਮੀਟਿੰਗ ਨਿਕਲ ਕੇ ਗਈ ਹੈ, ਉਸ ਮੀਟਿੰਗ ਦੇ ਵਿੱਚ ਇਹ ਸੰਕੇਤ ਜ਼ਰੂਰ ਦਿੱਤਾ ਗਿਆ ਕਿ ਕੇਂਦਰੀ ਕੈਬਨਿਟ ਮੰਤਰੀ ਜਿਹੜੇ ਸਾਲਸ ਦੇ ਤੌਰ ਤੇ ਆਏ, ਜਿੱਦਾਂ ਪੰਜਾਬੀ 'ਚ ਆਖਦੇ ਆ, ਉਹਨਾਂ ਨੇ ਆਪਣਾ ਡੱਕਾ ਹਰਿਆਣੇ ਵਾਲੇ ਪਾਸੇ ਸੁੱਟਿਆ। ਇੱਕ ਹੋਰ ਵੱਡਾ ਮੁੱਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ। ਅਲਵਿਦਾ ਆਖਰਿਆ ਸਾਲ, ਇਹ ਸਾਲ ਦੇ ਚੋਣਾਂ ਦੀ ਚਰਚਾ ਜ਼ਰੂਰ ਹੋਈ, ਮੁੱਢ ਵੀ ਵੱਜਿਆ। ਜੇ 24 ਦੀਆਂ ਪਾਰਲੀਮੈਂਟ ਚੋਣਾਂ ਦੇ ਦੌਰਾਨ ਹੀ ਅਗਲੇ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਵੀ ਹੁੰਦੀਆਂ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਤੇ ਸਿੱਖ ਭਾਈਚਾਰੇ ਲਈ ਇਹ ਵੀ ਇੱਕ ਵੱਡਾ ਸੁਨੇਹਾ ਹੋਏਗਾ ਕਿ ਸਿੱਖ ਭਾਈਚਾਰਾ ਕਿਹੋ ਜਿਹੀ ਲੀਡਰਸ਼ਿਪ ਲੈ ਕੇ ਆਉਂਦਾ ਹੈ। ਇਸ ਵੇਲੇ ਜੇ ਆਪਾਂ ਮੌਜੂਦਾ ਲੀਡਰਸ਼ਿਪ ਦੀ ਗੱਲ ਕਰਦੇ ਹਾਂ, ਅਕਾਲੀ ਦਲ, ਸੁਖਬੀਰ ਬਾਦਲ ਪ੍ਰਧਾਨ ਤੇ ਉਹਨਾਂ ਦੀ ਲੀਡਰਸ਼ਿਪ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਦੂਜੇ ਵੱਡੇ ਮੁੱਦਿਆਂ ਨੂੰ ਲੈ ਕੇ ਸਾਹਮਣਾ ਕਰ ਰਿਹਾ ਹੈ। ਕੀ ਇਹਨਾਂ ਚੁਣੌਤੀਆਂ ਚੋਂ ਬਾਹਰ ਆ ਕੇ ਸਿੱਖ ਭਾਈਚਾਰਾ ਇਸੇ ਲੀਡਰਸ਼ਿਪ ਨੂੰ ਪ੍ਰਵਾਨ ਕਰੇਗਾ ਜਾਂ ਨਵੀਂ ਲੀਡਰਸ਼ਿਪ ਜਿਹੜੀ ਹੈਗੀ ਆ ਸਾਹਮਣੇ ਆਏਗੀ? ਸੋ ਬਰੂਹਾਂ ਤੇ ਖੜਾ 2024 ਪੰਜਾਬ ਲਈ ਬਹੁਤ ਹੀ ਭਵਿੱਖ ਵਾਸਤੇ ਨਵੇਂ ਸੁਨੇਹੇ, ਨਵੀਂ ਉਤਸੁਕਤਾ, ਨਵੀਂ ਦਿਸ਼ਾ ਤੇ ਦਸ਼ਾ ਤੈਅ ਕਰਨ ਜਾ ਰਿਹਾ ਹੈ। ਆਪਣੀਆਂ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ ਕਿ 24 ਪੰਜਾਬ ਦੀ ਝੋਲੀ 'ਚ ਕੀ ਪਾਉਣ ਜਾ ਰਿਹਾ ਹੈ।